ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹੋ ਸਾਰੇ?
ਓਏ
ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਗੁੱਡ ਮਾਰਨਿੰਗ ਹੋ ਚੁੱਕੀ ਆ।
ਗੁੱਡ ਮਾਰਨਿੰਗ।
ਹੁਨਰ ਵੀ ਆਪਣਾ ਸੋਹਣੀਆਂ ਸੋਹਣੀਆਂ ਸਮਾਈਲਾਂ ਦੇ ਨਾਲ ਉੱਠ ਚੁੱਕਿਆ ਹੈਗਾ ਤੇ ਇਹ ਨਾ ਹੱਸ ਕੇ ਹੀ ਉੱਠਦਾ, ਰੋ ਕੇ ਕਦੇ ਨਹੀਂ ਉੱਠਦਾ, ਹੱਸ ਕੇ ਹੀ ਆਲਵੇਜ਼ ਉੱਠਦਾ ਹੁੰਦਾ। ਤੇ ਇੱਧਰ ਆ ਸਾਡੀ ਜਿਹੜੀ ਡੋਗੀ ਆ, ਇਹ ਬਿਮਾਰ ਆ ਤੇ ਬਾਕੀ ਕਤੂਰੇ ਤਾਂ ਚਲੇ ਗਏ ਆਪਣੋ ਆਪਣੇ ਘਰੀ ਜਿੱਥੇ ਜਿੱਥੇ ਉਹਨਾਂ ਨੇ ਜਾਣਾ ਸੀ। ਤੇ ਇਹ ਬਿਮਾਰ ਆ, ਇਸ ਕਰਕੇ ਇਹਨੂੰ ਲੈ ਕੇ ਨਹੀਂ ਗਏ ਵਿਚਾਰੀ ਨੂੰ, ਇਹ ਆਪਣੇ ਕੋਲ ਹੀ ਆ। ਚਲੋ ਆਪਾਂ ਇਹਦੀ ਕੇਅਰ ਕਰਾਂਗੇ। ਤੇ ਇਸ ਇਸ ਤੋਂ ਬਾਅਦ ਮੈਂ ਤੇ ਮੰਮੀ ਤੇ ਹੁਨਰ ਨੇ ਜਾਣਾ ਸੀਗਾ ਥੋੜ੍ਹਾ ਜਿਹਾ ਕੰਮ। ਪਹਿਲਾਂ ਅਸੀਂ ਦੁਕਾਨ ਤੇ ਜਾਵਾਂਗੇ, ਇੱਥੇ ਆ ਗਏ ਸੀ ਅਸੀਂ ਦੁਕਾਨ ਤੇ।
ਤੁਰਾਂ ਦੀ ਜਾ ਵਗ ਜਾ। ਨਾ ਗੋਦੀ ਆਇਆ ਹੈ, ਤੁਰ ਕੇ ਕਿੱਥੇ ਆਇਆ ਹੈ?
ਨਾ ਪੁੱਤ।
ਸਾਰਾ ਕੁਝ ਦਿਖਾਉਂਦਾ ਆਇਆ ਰਸਤੇ 'ਚ, ਕਾਰਾਂ ਕੂਰਾਂ। ਹਾਂ,
ਹੁਨਰ ਨੂੰ ਮੈਨੂੰ ਦਵਾਉਣੀਆਂ ਪਈਆਂ ਚੀਜ਼ਾਂ, ਕਿਉਂਕਿ ਚੀਜ਼ੀਆਂ ਤੋਂ ਬਿਨਾਂ ਤਾਂ ਇਹਨੇ ਬੈਠਣਾ ਨਹੀਂ ਹੈਗਾ ਆਪਦੇ ਪਾਪਾ ਕੋਲੇ। ਤੇ ਇਹਨੂੰ ਮੈਂ ਦੋ ਤਿੰਨ ਚੀਜ਼ੀਆਂ ਜਿਹੀਆਂ ਦਵਾਤੀਆਂ ਵੀ ਚੱਲ ਜਵਾਕ ਟਿਕ ਕੇ।
ਕੀ ਕਰਦਾ ਉਹਨੂੰ ਇਹ? ਕੀ ਕਰਦਾ? ਖਲਾਰਾ ਪਾਇਆ ਪਿਆ ਪਾਪਾ ਨੇ। ਹੋ ਦੇਖੀ, ਤੇ ਬਾਹਰ ਵੀ ਨਹੀਂ ਖਲਾਰਾ ਪੈਂਦਾ ਫਿਰ।
ਉਰੇ ਆ ਜਾ, ਆਇਆ।
ਧੁੱਪ ਆ ਜਾ।
ਤੋਂ ਬਾਅਦ ਹੁਨਰ ਦੇ ਪਾਪਾ ਲੈ ਕੇ ਆਏ ਸੀ ਆ ਨਿਊ ਚੀਜ਼ ਏਅਰ ਫਰਾਇਰ ਲੈ ਕੇ ਆਏ ਸੀ, ਉਹਨੂੰ ਅਸੀਂ ਚਲਾ ਕੇ ਦੇਖਦੇ ਪਏ ਸੀਗੇ।
ਫਰੈਂਚ ਫਰਾਈ ਆ, ਆ ਟਿੱਕਾ, ਸਮੋਸੇ ਆ, ਵੈਜੀਟੇਬਲ ਆ, ਪੀਜ਼ਾ।
ਹਾਂ, ਸਾਰੀਆਂ ਚੀਜ਼ਾਂ ਬਾਰੇ ਲਿਖਿਆ ਹੈ। ਹੂੰ, ਵੀ ਇਹਨੂੰ ਲਾਈਕ ਟੱਚ ਕਰਾਂਗੇ ਤਾਂ ਟਾਈਮਿੰਗ ਆ ਜਾਊਗੀ।
ਹੂੰ
ਐਵੇਂ ਨਾ ਚਲਾਓ ਕੱਲਾ ਖਾਲੀ, ਬੰਦ ਕਰ ਦੋ, ਆਫ ਕਰ ਦੋ, ਆਫ ਕਰ ਦੋ। ਕੱਲਾ ਕਾਹਤੋਂ ਚਲਾਉਂਦੇ ਹੋ? ਆ ਪੱਖਾ ਕਾਹਤੋਂ ਹੁਣ ਚੱਲਣ ਲੱਗ ਗਿਆ ਇਹਦਾ?
ਹੋ ਗਿਆ।
ਖੋਲ ਕੇ ਦਿਖਾਓ ਇਹਨੂੰ। ਹੂੰ, ਇਹ ਚ ਹੋ ਜਾਇਆ ਕਰੂ ਹਨਾ।
ਗਰਮ ਹੋ ਗਿਆ ਵਾ।
ਹੂੰ,
ਸਾਰਾ ਕੁਛ।
ਆਹ ਤੇ ਇੱਥੇ ਆਈਆਂ ਸੀ ਸਾਰੀਆਂ ਚੀਜ਼ਾਂ।
ਜਿਹੜੀਆਂ ਤੇਲ 'ਚ ਸਾਰੀਆਂ ਚੀਜ਼ਾਂ ਕੱਢਦੇ, ਉਹ 'ਚ ਬਣ ਜਾ ਕਰਦੀਆਂ ਬਿਨਾਂ ਤੇਲ ਤੋਂ। ਹੂੰ।
ਐਂਡ ਦੁਪਹਿਰ ਦੇ ਟਾਈਮ ਹੁਨਰ ਦੇ ਪਾਪਾ ਆ ਗਏ ਸੀਗੇ ਆਪਦੀ ਕਲਾਕਾਰੀ ਦਿਖਾਉਣ। ਕਹਿੰਦੇ ਮੈਂ ਏਅਰ ਫਰਾਇਰ ਦੇ ਵਿੱਚ ਜਿਹੜੇ ਪਟੈਟੋ ਹੁੰਦੇ ਨੇ ਉਹ ਬਣਾਉਣਾ ਗਾ ਤੇ ਪਟੈਟੋ ਬੋਲਸ ਹੁੰਦੀਆਂ ਨੇ ਉਹ ਬਣਾਉਣਾ ਗਾ, ਤੇ ਉਹ ਲੱਗੇ ਹੋਏ ਸੀਗੇ ਆਪਦੀ ਕਾਰੀਗਰੀ ਕਰਨ। ਆਲੂ ਬੋਇਲ ਕਰਕੇ ਮੈਂ ਰੱਖਤੀ ਸੀਗੇ, ਮੈਂ ਕਿਹਾ ਚਲੋ ਕਰੋ ਤੇ ਸਾਨੂੰ ਖਵਾਓ ਸਾਰਿਆਂ ਨੂੰ।
ਆਹ ਵਧੀਆ ਚੀਜ਼ ਆ। ਕਿੰਨਾ ਕੁ ਪਾਉਣਾ ਲੂਣ ਮਿਰਚ, ਦੱਸੀ ਮੈਨੂੰ।
ਪਾ ਦੇ ਬਸ ਇੰਨਾ ਕੀ।
ਹੋਰ ਪਾ ਦੇ।
ਬਾਹਲਾ ਸਪਾਈਸੀ ਨਾ, ਬਸ ਬਸ, ਬਾਹਲਾ ਸਪਾਈਸੀ ਹੋ ਜੂ। ਹਾਂ ਪੁੱਤ, ਆ ਫੋੜ ਦੋ ਆਹ ਬਸ।
ਉਹਨੂੰ ਹੱਥ ਨਾਲ ਉਹ ਕਰ ਦੋ, ਮਾੜਾ ਜਿਹਾ ਭੋਰ ਦੋ।
ਗਾਲਾ ਨਾ ਹੋ ਜੇ।
ਫੋੜਨਾ ਤਾਂ ਪਊਗਾ ਬਸ ਫਿਰ। ਉਹ ਮਿਰਚ ਤੇਜ਼ ਆ ਨਾ, ਮਿਰਚ ਬ- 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 ਨੂਣ ਵੱਧ ਪਾਉਣਾ ਪੈਂਦਾ। ਹਰਾ ਗੰਡਾ।
ਧਨੀਆ ਹੈਗਾ?
ਧਨੀਆ ਨਹੀਂ ਹੈਗਾ, ਦੂਜਾ ਉਹ ਹੈਗਾ ਜੇ ਪਾਉਣਾ ਗਾ।
ਗਏ ਸੀਗੇ ਸਾਰੀ ਤਿਆਰੀ ਕਰਨ, ਇਹ ਆਪ ਹੀ ਬਣਾ ਰਹੇ ਸੀ, ਮੈਂ ਤਾਂ ਜਸਟ ਕੋਲ ਖੜ੍ਹੀ ਸੀ। ਚਿੱਲੀ ਫਲੈਕਸ ਵਗੈਰਾ ਪਾ ਕੇ, ਥੋੜ੍ਹਾ ਵਿੱਚ ਨਮਕ ਮਿਰਚ ਪਾਇਆ, ਥੋੜ੍ਹਾ ਜਿਹਾ ਵਿੱਚ ਮੈਦਾ ਵਗੈਰਾ ਪਾ ਕੇ ਅਤੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਕੇ ਇਹਨਾਂ ਦੀਆਂ ਬੋਲਸ ਬਣਾ ਕੇ ਏਅਰ ਫਰਾਇਰ ਦੇ ਵਿੱਚ ਰੱਖ ਦਾਂਗੇ।
ਹਾਂ, ਦਿੰਨੀ ਆ ਪੁੱਤ ਆਲੂ। ਪਾਪਾ ਚੀਜੀ ਬਣਾਉਂਦੇ ਆ ਨਾ।
ਯਾਰ ਕਹਿੰਦਾ ਕਿਹੋ ਜਿਹੀ ਸਮੈਲ ਆਉਂਦੀ ਹੁੰਦੀ?
ਹੂੰ, ਕਦੇ ਆਪਾਂ ਕਿਹੜਾ ਸਮੈਲ ਲੈ ਕੇ ਦੇਖਦੇ, ਆਪਾਂ ਤਾਂ ਪਾਉਣ ਦੀ ਕਰਦੇ ਆ।
ਉਹ ਕਹਿੰਦਾ ਔਰਗੈਨੋ ਹੀ ਆ। ਮੈਂ ਕਿਹਾ ਯਾਰ ਸਮੈਲ ਤਾਂ, ਉਹ ਕਹਿੰਦਾ ਇਹੀ ਪੈਂਦਾ ਹੁੰਦਾ ਪੀਜ਼ਿਆਂ ਦੇ ਉੱਤੇ।
ਇਹੀ ਹੁੰਦਾ। ਇਹ ਜੀ ਰਬੜ ਦੇ ਦਿਓ।
ਲਓ ਜੀ, ਹੁਣ ਪਾਤਾ ਸੀਗਾ ਵਿੱਚ ਮੈਦਾ ਅਤੇ ਮੈਦੇ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਕਰਤਾ ਸੀਗਾ ਮਿਕਸ। ਮਿਕਸ ਕਰਨ ਤੋਂ ਬਾਅਦ ਇਹਦੀਆਂ ਬਣਾ ਲੈਣਗੇ ਇਹ ਬੋਲਸ, ਛੋਟੀਆਂ ਛੋਟੀਆਂ ਬੋਲਸ ਬਣਾ ਲਾਂਗੇ ਆਪਾਂ ਅਤੇ ਫਿਰ ਆਪਾਂ ਵਿੱਚ ਰੱਖ ਦਾਂਗੇ।
ਕੋਈ ਨਹੀਂ, ਉਹ ਆਟਾ ਪੈ ਗਿਆ ਮੈਦਾ।
ਆਪਾਂ ਕੀ ਕਰਨਾ ਹੈਗਾ?
ਟਾਈਮਰ ਇੱਕ ਤਰ੍ਹਾਂ ਦਾ ਪੋਟੈਟੋ ਦਾ ਹੀ ਹੈਗਾ।
ਆਹ ਫਰੈਂਚ ਫਰਾਈ ਫਿਰ?
ਹਾਂ, ਉਸ ਹਿਸਾਬ ਨਾਲ ਹੀ ਆ।
ਕਿ ਗ੍ਰਿਲ ਕਰਨੇ ਆ?
ਗ੍ਰਿਲ ਦੇਖ ਲੈਂਦੇ ਆ ਕਰਕੇ।
ਹਾਂ, ਕਰ ਆਹ ਬਣਾ ਲੈਨੇ ਆ। ਸਮੋਸੇ ਆ ਗਏ। ਸਿਲੈਕਟ ਕਿਵੇਂ ਹੋਊ?
ਬੰਦ ਕਰਿਓ।
ਆਹ ਤਾਂ ਟੈਂਪਰੇਚਰ ਆ, ਆਹ ਟਾਈਮਰ ਆ ਪੰਦਰਾਂ ਮਿੰਟ ਦਾ। ਆਹ ਦੇ ਹੁਣ ਮੀਨੂ ਸਿਲੈਕਟ ਹੋਈ ਹੈ। ਹੁਣ ਆ ਜਾਣੀ ਕਿ ਆਹ ਸਿਲੈਕਟ ਹੋ ਗਿਆ ਨਾ, ਹੁਣ ਉਹ ਸਿਲੈਕਟ ਹੋ ਗਿਆ ਉਹਦੇ। ਹਾਂ।
ਹੂੰ, ਆਹੀ ਕਰ ਲਓ। ਆ ਪੈਨ ਕੇਕ ਆ।
ਹੂੰ, ਇਹ ਕਿੰਨੇ ਟੈਂਪਰੇਚਰ ਤੇ? ਇੱਕ ਸੌ ਅੱਸੀ ਤੇ ਬਣਾਉਣੀ ਹੈ ਨਾ। ਦਸ ਮਿੰਟ। ਹੁਣ ਚੱਲ।
ਅੱਛਾ।
ਐਂਡ ਲਾਸਟ ਦੇ ਵਿੱਚ ਆਪਣੇ ਬਹੁਤ ਹੀ ਟੇਸਟੀ ਜਿਹੇ ਜਿਹੜੇ ਪੋਟੈਟੋ ਬਾਲ ਸੀ ਬਣ ਕੇ ਰੈਡੀ ਹੋ ਗਏ। ਅਤੇ ਉਸ ਤੋਂ ਬਾਅਦ ਸ਼ਾਮੀ ਅਸੀਂ ਜਾ ਰਹੇ ਸੀਗੇ ਹਨੂੰਮਾ ਆਪਣੇ ਸੋਰੀ ਸ਼ਨੀ ਮੰਦਰ, ਸ਼ਨੀ ਦੇਵ ਮੰਦਰ ਦੇ ਵਿੱਚ ਮੱਥਾ ਟੇਕਣ ਜਾ ਰਹੇ ਸੀਗੇ ਮੈਂ ਅਤੇ ਮੰਮੀ। ਅਤੇ ਅਸੀਂ ਤੁਰੇ ਜਾਂਦੇ ਸੀਗੇ ਅਤੇ ਰਸਤੇ ਦੇ ਵਿੱਚ ਇਹਨਾਂ ਨੂੰ ਵੀ ਨਾਲ ਲੈ ਲਾਂਗੇ ਅਸੀਂ ਦੁਕਾਨ ਤੋਂ ਹੋ ਕੇ।
ਆ ਜਾ ਪੁੱਤ, ਆ ਜਾਓ, ਚਲੋ ਚੜ ਜਾਓ।
ਧੂਪ ਸਾਰੀ ਲਾਉਣੀ ਆ।
ਇੱਕ ਵੱਟ ਕੇ।
ਇੱਧਰ ਆ ਜਾ।
ਆਪਣੇ ਹੋਰ ਹੀ ਨਹੀਂ ਗਾ ਦੀਵਾ ਕੋਈ?
ਇੱਕ ਪੈਕਟ।
ਇੱਕ ਨਿੱਕੀ ਜਿਹੀ ਬੱਤੀ ਵੱਡੀ ਸਾਰੀ ਲਾ ਲਈ। ਆ ਵੀ ਚੱਲ ਪਿਆ।
ਤੇ ਇੱਥੇ ਲਗਾ ਰਹੇ ਸੀਗੇ ਇਹ ਜੋਤ, ਤੇਲ ਵਗੈਰਾ ਤੇ ਕਾਲੇ ਮਾਂਹ ਵਗੈਰਾ, ਜੋ ਵੀ ਚੜ੍ਹਾਈ ਦਾ ਹੁੰਦਾ ਉਹ ਸਾਰਾ ਸਮਾਨ ਅਸੀਂ ਲੈ ਕੇ ਆਏ ਸੀ ਘਰ ਤੋਂ ਹੀ ਨਾਲ। ਤੇ ਦੀਪਕ ਵਗੈਰਾ ਅਸੀਂ ਇੱਥੋਂ ਲਿਆ ਸੀ ਤੇ ਜੋਤ ਘਰੋਂ ਲੈ ਕੇ ਆਏ ਸੀ ਚਲਾਉਣ ਦੇ ਲਈ ਬੱਤੀਆਂ। ਤੇ ਫਿਰ ਅਸੀਂ ਪਾਇਆ ਗਾਂ ਨੂੰ ਜਿਹੜਾ ਚਾਰਾ ਸੀਗਾ, ਅਸੀਂ ਉਹ ਪਾਉਣਾ ਸੀ। ਇੱਥੇ ਮੈਂ ਹੁਨਰ ਦੇ ਪਾ ਰਹੀ ਸੀ ਸੈਂਡਲ। ਤੇ ਇੱਥੋਂ ਅਸੀਂ ਲਿਆ ਗਾਵਾਂ ਦੇ ਵਾਸਤੇ ਚਾਰਾ। ਇੱਥੇ ਗਊਸ਼ਾਲਾ ਵੀ ਅੰਦਰ ਹੀ ਆ ਬਣੀ ਹੋਈ ਆ, ਬਹੁਤ ਸਾਰੀਆਂ ਗਾਵਾਂ ਨੇਗੀਆਂ। ਤੇ ਫਿਰ ਅਸੀਂ ਗਾਵਾਂ ਦੇ ਲਈ ਮਤਲਬ ਕਿ ਚਾਰਾ ਲੈ ਕੇ ਤਿੰਨੇ ਜਾਣੇ, ਤੇ ਫਿਰ ਅਸੀਂ ਗਾਵਾਂ ਨੂੰ ਜਿਹੜਾ ਗਾ ਚਾਰਾ ਉਹ ਪਾਇਆ। ਤੇ ਚਲੋ ਪੁੰਨ ਦਾ ਕੰਮ ਹੀ ਆ, ਹੈ ਨਾ, ਨਾਲੇ ਆਪਦੇ ਮਨ ਨੂੰ ਜਿਹੜਾ ਸਕੂਨ ਮਿਲ ਜਾਂਦਾ ਇੰਨਾ ਕੁ ਕਰਕੇ, ਹੈ ਨਾ। ਆਪਾਂ ਕਿਸੇ ਦੇ ਲਈ, ਪਸ਼ੂ ਦੇ ਲਈ ਲਾ ਲਓ, ਇਨਸਾਨ ਦੇ ਲਈ, ਜਿੰਨਾ ਵੀ ਕਰ ਸਕਦੇ ਹਾਂ, ਚਲੋ ਮਨ ਨੂੰ ਵੀ ਤਸੱਲੀ ਹੋ ਜਾਂਦੀ ਹੈ ਤੇ ਚਲੋ ਪੁੰਨ ਦਾ ਕੰਮ ਹੀ ਹੈਗਾ। ਤੇ ਇਹ ਸੀ ਜੀ ਮੇਰਾ ਅੱਜ ਦਾ ਛੋਟਾ ਜਿਹਾ ਬਲੌਗ। ਜੇ ਬਲੌਗ ਵਧੀਆ ਲੱਗਿਆ ਹੋਵੇ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ ਤੇ ਵੀਡੀਓ ਸ਼ੇਅਰ।